ਚਲੋ ਜੀ, ਹੁਣ ਤਿਆਰੀ ਕਰੀਏ ਸ਼ਾਮ ਦੀ। ਦੁਪਹਿਰਾਂ ਨੂੰ ਤਾਂ ਚੌਲ ਖਾ ਲਏ ਆ ਤੇ ਹੁਣ ਸ਼ਾਮ ਦੀ ਗੋਭੀ ਦੀ ਤਿਆਰੀ ਹੋਣ ਆ। ਗੋਭੀ ਤੁਸੀਂ ਵੇਖ ਸਕਦੇ ਜੇ, ਆਲੂ ਸਾਡੇ ਪਏ ਆ, ਗੰਢੇ ਪਏ ਆ, ਲਸਣ, ਅਦਰਕ, ਟਮਾਟਰ। ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ, ਸਾਡੇ ਘਰ ਨਾ ਅੱਜ ਗੋਭੀ ਤੇ ਬਣਨੀ, ਨਾਲ ਅਸੀਂ ਆਲੂ ਵੀ ਬਾਲਣੇ ਆ। ਹੁਣ ਤੁਸੀਂ ਸੋਚੋਗੇ ਆਲੂ ਕਿਉਂ ਬਾਲਣੇ? ਆਲੂ ਬਾਲਣੇ ਸੀ ਰੋਟੀਆਂ ਲਈ ਨੇ, ਆਲੂ ਵਾਲੀਆਂ ਰੋਟੀਆਂ ਦੇ ਲਈ। ਆਲੂ ਵਾਲੀਆਂ ਰੋਟੀਆਂ ਵੀ ਬਣਨੀਆਂ ਨਾਲ, ਕਿਉਂਕਿ ਹਾਂ, ਫਿਰ ਤੁਹਾਨੂੰ ਪਤਾ ਹੀ ਹੈ ਟੱਬਰ ਦੇ ਹਿਸਾਬ ਨਾਲ ਜਿਹਨੂੰ ਜੋ ਪਸੰਦ ਉਹ ਬਣਾਉਣਾ ਪੈਂਦਾ ਵਾ।
ਸਾਡੇ ਕਈ ਜਾਣੇ ਵਿੱਚ ਗੋਭੀ ਨਹੀਂ ਖਾਂਦੇ।
ਬਾਅਦ ਚ ਜੇ ਕਿਸੇ ਨੇ ਨਾ ਖਾਧੀ ਫਿਰ ਭੁੱਖਾ ਤੇ ਕੋਈ ਸੋ ਨਹੀਂ ਸਕਦਾ। ਤੇ ਇਦਾਂ ਫਿਰ ਹੁਣ ਸਾਡੀ ਤਿਆਰੀ ਚੱਲਣ ਦੀ ਆ। ਅੱਗੇ ਅੱਗੇ ਵੇਖੋ ਤੁਸੀਂ ਅੱਜ ਗੋਭੀ ਦਾ ਟੇਸਟ ਕਿਆ ਮਜ਼ੇਦਾਰ ਹੁੰਦਾ ਹੈ।
ਬਲਜਿੰਦਰ, ਆਪਣਾ ਤਾਂ ਸਾਰੀ ਦਿਹਾੜੀ ਵੈਸੇ ਇਦਾਂ ਕੰਮ ਲੰਘ ਜਾਂਦਾ ਹਨਾ।
ਆਹ।
ਕਦੀ ਸਵੇਰ ਦੀ ਰੋਟੀ ਬਣਾਓ, ਫਿਰ ਦੁਪਹਿਰ ਦੀ ਬਣਾਓ, ਫਿਰ ਰਾਤ ਦੀ ਬਣਾਓ।
ਖਾਣ ਪੀਣ 'ਚ ਹੀ ਟਾਈਮ ਲੰਘ ਜਾਂਦਾ ਸਾਰੀ ਦਿਹਾੜੀ।
ਖਾਣ ਪੀਣ 'ਚ ਬੰਦਾ ਟਾਈਮ ਸਾਰੀ ਦਿਹਾੜੀ ਲੰਘਾ ਲਈਦਾ।
ਯਾਰ ਪੰਜਾਬੀ ਘਰਾਂ 'ਚ ਤੇ ਇਹੀ ਤੇ ਕੰਮ ਹੈ, ਸਵੇਰੇ ਉੱਠ ਕੇ ਰੋਟੀ ਖਾ ਲਓ, ਫਿਰ ਦੁਪਹਿਰ ਦੀ ਬਣਾ ਲਓ, ਫਿਰ ਰਾਤ ਦੀ ਬਣਾ ਲਓ। ਹੋਰ ਸਾਨੂੰ ਕਾਹਦਾ ਮਤਲਬ, ਐਸ਼ ਹੈ ਬਸ ਜ਼ਿੰਦਗੀ ਜੀਂਦੇ ਆ।
ਬਸ ਰੋਟੀਆਂ ਪਕਾ ਲਓ, ਰੋਟੀਆਂ ਖਾ ਲਓ।
ਇਹੋ ਇਹੋ ਹੀ ਤੇ ਜ਼ਿੰਦਗੀ ਹੁੰਦੀ ਆ।
ਹੁਣ ਆਪਾਂ ਕੱਲ ਕੀ ਬਣਾਵਾਂਗੇ ਫਿਰ? ਕੱਲ ਦਾ ਤਾਂ ਆਪਾਂ ਡਿਸਾਈਡ ਕੀਤਾ ਹੀ ਨਹੀਂ ਕੁਛ।
ਕੱਲ੍ਹ ਨੂੰ ਤੋਰੀਆਂ ਬਣਾਵਾਂਗੇ।
ਨਹੀਂ, ਕੱਲ ਰਾਤ ਨੂੰ ਤਾਂ ਤੋਰੀਆਂ ਬਣਾਵਾਂਗੇ, ਕੱਲ ਦਿਨੇ ਮੇਰਾ ਇਰਾਦਾ ਵੀ ਇਹ ਭਟੂਰੇ ਛੋਲੇ ਬਣਾ ਲਈਏ।
ਚਲੋ ਠੀਕ ਹੈ, ਭਟੂਰੇ ਛੋਲੇ ਬਣਾ ਲਾਂਗੇ। ਫਿਰ
ਅੱਛਾ, ਹੁਣ ਆਪਾਂ ਜਿਵੇਂ ਗੋਭੀ ਬਣਾਉਣੀ ਹੈ ਨਾ, ਤੇ ਆਪਣੇ ਟੱਬਰ ਦੀ ਚਲੋ ਤੇਰਾਂ ਚੌਦਾਂ ਜੀ, ਤੇ ਆਪਾਂ ਕਿੰਨੇ ਕਿਲੋ ਗੋਭੀ ਬਣਾਉਣ ਲੱਗੇ ਆ ਹੁਣ?
ਹੂੰ। ਆਪਾਂ ਦੋ ਕਿਲੋ ਗੋਭੀ,
ਦੋ ਕਿਲੋ
ਅੱਛਾ, ਤੇ ਕਿੰਨੇ ਆਲੂ ਪੈਂਦੇ ਉਹਦੇ ਵਿੱਚ?
ਕਿਲੋ ਆਲੂ ਪਾਵਾਂਗੇ।
ਕਿਲੋ ਆਲੂ ਪਾ ਲੈਣੇ ਅਸੀਂ।
ਹਾਂ, ਤੇ ਨਾ ਸਾਰਿਆਂ ਨੂੰ ਫਿਰ ਦੱਸ ਦੋ ਨਾ ਕਿ ਜੇ ਕਿਸੇ ਨੇ ਚਾਵਾਂ ਪੰਜਾਂ ਜੀਆਂ ਦੀ ਬਣਾਉਣੀ ਆ ਗੋਭੀ ਤੇ ਉਹ
ਹੂੰ। ਉਹ ਫਿਰ ਇੱਕ ਦੋ ਆਲੂ ਪੈਂਦੇ ਆ ਤੇ ਥੋੜਾ ਜਿਹਾ ਛੋਟਾ ਜਿਹਾ ਫੁੱਲ ਪੈਂਦਾ ਗੋਭੀ ਦਾ।
ਹਾਂ, ਫਿਰ ਉਹ ਉਸੇ ਹਿਸਾਬ ਦੇ ਨਾਲ ਪਾ ਸਕਦੇ ਹਨਾ, ਤੇ ਆਪਾਂ ਆਪਣੇ ਹਿਸਾਬ ਦੇ ਨਾਲ ਥੋੜਾ ਜਿਹਾ ਕਰਦੇ ਆ ਹਨਾ।
ਹਾਂ, ਸਾਡਾ ਤਾਂ ਸੁੱਖ ਨਾਲ ਪਰਿਵਾਰ ਜ਼ਿਆਦਾ ਵਾ ਨਾ, ਇਸ ਕਰਕੇ ਫਿਰ ਆਪਾਂ ਨੂੰ ਮਾਰ
ਹਾਂ ਹਾਂ
ਸਾਡੀ Joint Family ਹੈ ਤਾਂ ਕਰਕੇ ਜ਼ਿਆਦਾ ਵਾ।
Joint Family ਹੈ ਤਾਂ ਕਰਕੇ, ਤੇ ਇਸ ਕਰਕੇ ਫਿਰ ਆਪਾਂ ਨੂੰ ਥੋੜੀ ਜ਼ਿਆਦਾ ਚੀਜ਼ ਬਣਾਉਣੀ ਪੈਂਦੀ ਹੈ।
ਹਾਂ ਹਾਂ ਹਾਂ, ਤੇ ਮਤਲਬ ਨਾਰਮਲ ਕਿਸੇ ਨੇ ਬਣਾਉਣੀ ਉਹ ਤੇ ਫਿਰ ਦਸਾਂ ਵੀਹਾਂ ਮਿੰਟਾਂ 'ਚ ਸਬਜ਼ੀ ਤਿਆਰ ਕਰ ਸਕਦੇ ਹਨਾ, ਆਰਾਮ ਨਾਲ ਥੋੜਾ ਜਿਹਾ ਕੰਮ ਕਰਕੇ।
ਹਾਂ ਹਾਂ, ਹੁਣ ਆਪਾਂ ਨੂੰ ਹੁਣ ਆਪਾਂ ਨੇ ਜ਼ਿਆਦਾ ਬਣਾਉਣਾ ਵਾ ਤਾਂ ਹੀ ਆਪਾਂ ਟਾਈਮ ਨਾਲ ਲੱਗ। ਤੇ ਦੀਪ, ਤੂੰ ਆਪਾਂ ਨਾ ਡੈਡੀ ਵਾਸਤੇ ਜਿਹੜੀ ਆਲੂ ਵਾਲੀ ਰੋਟੀ ਲਾਉਣੀ ਹੈ ਨਾ, ਉਹਦੇ ਆਲੂ ਉਬਲਣੇ ਧਰ ਦੇ।
ਹਾਂ ਹਾਂ ਹਾਂ, ਆਹੋ ਆਲੂ ਉਬਾਲ ਲੈਂਦੇ ਆ
ਆ ਲੈ
ਹਾਂ, ਆਲੂ
ਤੇ
ਜਾ, ਇਹ
ਉਬਾਲ,
ਫਿਰ
ਧਰਿਆ ਜਾ।
ਹਾਂ, ਤੇ ਚਾਰ ਪੰਜ ਹੀ ਬਸ ਉਬਾਲਿਓ, ਜ਼ਿਆਦਾ ਨਹੀਂ ਉਬਾਲਣੇ।
ਆਹੋ ਇਹ ਧਰ ਦਿੰਦੇ, ਕੋਈ ਗੱਲ ਨਹੀਂ। ਹਾਂ, ਠੀਕ ਆ।
ਤੇ ਫਿਰ ਕਿਉਂਕਿ ਆਪਾਂ ਸਵੇਰੇ ਤੇ ਭਟੂਰੇ ਛੋਲੇ ਬਣਾ ਲੈਣੇ ਆ, ਤੇ ਫਿਰ ਆਪਾਂ ਨੂੰ ਕੋਈ ਲੋੜ ਨਹੀਂ ਗੀ।
ਹਾਂ,
ਬੜੇ ਹੀ ਨੇ ਨਾ।
ਠੀਕ ਹੈ, ਹਾਂ, ਵਾਧੂ ਇਹਨੇ।
ਮੈਂ ਤੁਸੀਂ ਹਿਸਾਬ ਲਾ ਲਓ, ਸਵੇਰੇ ਆਪਣੀ ਰੋਟੀ ਬਣਾਉਣ ਦੇ ਵਾਸਤੇ ਆਪਾਂ ਨੂੰ ਨੌ ਵਜੇ ਤੱਕ ਆਉਣਾ ਪੈਂਦਾ ਤੇ ਫਿਰ ਆਪਣੀ ਗਿਆਰਾਂ ਵਜੇ ਤੱਕ ਰੋਟੀ ਬਣਦੀ ਹੈ ਨਾ, ਪੂਰੀ ਰੈਡੀ ਹੁੰਦੀ ਆ।
ਹਾਂ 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 ਹਾਂ,
ਤੇ ਫਿਰ ਇਹਨਾਂ ਨੂੰ ਦੱਸ ਦੋ ਸਾਰਿਆਂ ਨੂੰ ਕਿ ਸਾਡਾ ਸੀਨ ਕੀ ਰਹਿੰਦਾ, ਕਿ ਪਹਿਲਾਂ ਅਸੀਂ ਸਵੇਰ ਦੀ ਰੋਟੀ ਬਣਾਉਂਦੇ ਆ, ਫਿਰ ਸਾਡੀ ਤਿੰਨ ਵਜੇ ਦੋ ਵਜੇ ਸ਼ੁਰੂਆਤ ਹੋ ਜਾਂਦੀ ਦੁਪਹਿਰ ਦੀ ਰੋਟੀ ਦੀ, ਤੇ ਫਿਰ
ਤਿੰਨ ਵਜੇ ਅਸੀਂ ਪ੍ਰੋਪਰ ਖਾ ਲੈਂਦੇ ਆ।
ਸਾਢੇ ਪੰਜ ਵਜੇ ਸਾਡੀ ਰਾਤ ਦੀ ਰਾਤ ਹੋ ਜਾਂਦੀ।
ਸਾਢੇ ਪੰਜ ਦੀ ਰਾਤ ਦੀ ਸ਼ੁਰੂਆਤ ਹੋ ਜਾਂਦੀ, ਤੇ ਵਿਚਲਾ ਟਾਈਮ ਸਾਡਾ ਖਾਣ ਤੇ ਨਿਕਲ ਜਾਂਦਾ ਤੇ ਸੌਣ ਤੇ। ਇਹੀ ਸਾਡਾ ਦਿਨ ਆ ਤੇ ਇਹੀ ਸਾਡਾ ਕੰਮ ਆ।
ਹਾਂ, ਤੇ ਬਾਕੀ ਅਸੀਂ ਸਾਰਾ ਪਰਿਵਾਰ ਬਹਿ ਕੇ ਤੇ ਅਰਮਾਨ ਨਾਲ ਗੱਪਾਂ ਸ਼ੱਪਾਂ ਮਾਰੀਦੀਆਂ ਵਾ।
ਬਾਕੀ ਗੱਪਾਂ ਸ਼ੱਪਾਂ ਮਾਰਦੇ ਆ ਤੇ ਬਸ ਜ਼ਿੰਦਗੀ ਜੀਂਦੇ ਆ।
ਤੇ
ਤੇ ਤੁਸੀਂ ਵੀ ਐਸ਼ ਮਾਨੋ, ਖਾਓ ਪੀਓ, ਐਸ਼ ਕਰੋ, ਵਧੀਆ ਵਧੀਆ ਚੀਜ਼ਾਂ ਬਣਾਇਆ ਕਰੋ, ਘਰਦਿਆਂ ਨੂੰ ਬਣਾ ਕੇ ਖਵਾਇਆ ਕਰੋ, ਨਾਲੇ ਘਰ ਦੇ ਖੁਸ਼ ਨਾਲੇ ਤੁਸੀਂ ਖੁਸ਼।
ਹੁਣ ਜਿੱਦਾਂ ਵੀ ਆਹ ਹੁਣ ਗੋਭੀ ਅਜੇ ਨਹੀਂ ਪੂਰੀ ਵਧੀਆ ਆਉਂਦੀ, ਮੁੜ ਕੇ ਸਾਰੀਆਂ ਚੀਜ਼ਾਂ ਵਧੀਆ ਵਧੀਆ ਆਉਣ ਡੈ ਪੈਣੀਆਂ, ਸਾਗ, ਗਾਜਰ, ਸ਼ਲਗਮ, ਮੁੜ ਕੇ ਤਾਂ ਇਸ ਤਰ੍ਹਾਂ ਸਾਰੀ ਦਿਹਾੜੀ ਆ ਕੁਝ ਮੇਥੀ ਵੀ, ਤੇ ਮੁੜ ਕੇ ਦਿਨ ਵੀ ਛੋਟੇ ਛੋਟੇ ਹੋ ਜਾਂਦੇ
ਹਾਂ, ਮੇਥੀ, ਵਾਧੂ ਸਬਜ਼ੀਆਂ ਆ ਜਾਣੀਆਂ ਹੁਣ।
ਹਾਂ,
ਸਿਆਲ ਵਾਲੇ।
ਹਾਂ
ਕੋਈ ਨਾ, ਆਪਾਂ ਪਤਾ ਕੀ ਕਰਿਆ ਕਰਾਂਗੇ?
ਹਾਂ
ਆ ਹੁਣ ਜਿਵੇਂ ਸਾਰੇ ਜਾਣੇ ਆਪਾਂ ਨੂੰ ਵੇਖਦੇ ਆ, ਅਲੱਗ-ਅਲੱਗ ਸਬਜ਼ੀਆਂ ਸਿੱਖਣ ਦੇ ਆ, ਤੇ ਇਹਨਾਂ ਨੂੰ ਦਿਖਾਵਾਂਗੇ ਸਾਗ, ਮੱਕੀ ਦੀ ਰੋਟੀ, ਤੰਦੂਰੀ ਰੋਟੀ, ਸਾਰਾ ਕੁਝ ਸਿੱਖਣਗੇ ਹਨਾ।
ਹਾਂ
ਤੇ ਫਿਰ ਸਗੋਂ ਵੇਖੋ ਹੁਣ ਆਪਾਂ ਬਣਾਉਂਦੇ ਆ ਤੇ ਲੋਕੀ ਵੀ ਘਰਾਂ ਦੇ ਵਿੱਚ ਬਣਾਇਆ ਕਰਨਗੇ, ਸ਼ੁਰੂ ਕਰਨਗੇ ਚੁੱਲ੍ਹਿਆਂ ਤੇ, ਤੰਦੂਰਾਂ ਤੇ, ਤੇ ਕਿੰਨਾ ਵਧੀਆ ਹੋਊਗਾ ਹਨਾ।
ਹਾਂ। ਆਪਾਂ ਆਪਾਂ ਨਾ ਤੰਦੂਰ ਲਿਆਉਣਾ ਵਾ ਇੱਕ ਨਵਾਂ।
ਹਾਂ, ਤੰਦੂਰ ਲਿਆ ਕੇ
ਅੱਛਾ,
ਹਾਂ, ਉਹਦੇ ਵਿੱਚ ਕੁਲਚੇ ਬਣਾਵਾਂਗੇ ਕਿਸੇ ਦਿਨ।
ਕੁਲਚੇ ਬਣਾ ਕੇ ਵਿਖਾਵਾਂਗੇ ਫਿਰ। ਹਾਂ,
ਕੁਲਚੇ ਵੀ ਬੜੇ ਸਵਾਦ ਬਣਦੇ, ਛੋਲੇ ਕੁਲਚੇ।
ਆਓ ਕੀ ਬਾਤ ਹੈ। ਚਲੋ ਇਸੇ ਬਹਾਨੇ ਸਾਨੂੰ ਵੀ ਖਾਣ ਨੂੰ ਮਿਲ ਜਾਣਗੇ, ਓਦਾਂ ਤੇ ਬਣਾਉਣੇ ਨਹੀਂ।
ਹਾਂ, ਨਹੀਂ ਕੁਲਚੇ, ਨਹੀਂ ਕੁਲਚੇ ਬਣਾਵਾਂਗੇ।
ਗੋਭੀ ਵਾਲੇ ਕੁਲਚੇ ਖਵਾਵਾਂਗੇ ਤੁਹਾਨੂੰ।
ਹਾਂ, ਨਾਲੇ ਆਪਣੇ ਘਰ ਤੇ ਬਣਦੇ ਰਹਿੰਦੇ ਆ ਤੇ ਕੁਛ ਨਾ ਕੁਛ
ਹਾਂ
ਆ ਹਾਂ,
ਬਣਦਾ ਹੀ ਰਹਿੰਦਾ। ਸਾਰੀ ਦਿਹਾੜੀ ਆਪਾਂ ਵਿਹਲੇ ਥੋੜੇ ਰਹਿੰਦੇ ਆ।
ਹਾਂ
ਹੋਰ ਤਾਈਓ ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਬਣਾਉਂਦੇ ਰਿਹਾ ਕਰੋ ਤੇ ਨਾਲੇ ਟਾਈਮ ਟੂਮ ਨਿਕਲ ਜਾਂਦਾ।
ਕੁਛ ਨਾ ਕੁਛ ਇੱਧਰੋਂ ਆ ਗਿਆ, ਆਹ ਬਣਾ ਦੋ। ਚਾਹ ਕਿੰਨੀ ਵਾਰ ਹੁਣ ਬਣਦੀ ਆ ਆਪਣੇ ਘਰ, ਸਾਰੀ ਦਿਹਾੜੀ ਚਾਹ 'ਚ ਹੀ ਟਾਈਮ ਲੰਘ ਜਾਂਦਾ।
ਹੋਰ
ਚਾਹ ਤੇ ਸਾਡੀ
ਜਿੰਨਾ ਟਾਈਮ ਵਿਹਲਾ ਹੁੰਦਾ ਉਹਨਾਂ ਚਿਰ ਚਾਹ ਹੀ ਪੀ ਜਾਓ, ਚਾਹ ਹੀ ਪੀ ਜਾਓ
ਚਾਹ ਤੇ
ਚਾਹ ਪੀ ਜਾਓ।
ਬਸ।
ਸਾਡੀ ਮਸ਼ਹੂਰ ਆ ਤੇ
ਹਾਂ
ਹੱਲੇ ਵੀ ਲੋਕੀ ਕਹਿਣਗੇ ਤੁਸੀਂ ਵਿਹਲੇ, ਫਿਰ ਤੇ ਮਾੜੀ ਗੱਲ ਆ।
ਹਾਂ
ਅਸੀਂ ਕਿੰਨਾ ਕੰਮ ਕਰਦੇ, ਤੁਸੀਂ ਸੋਚ ਸਕਦੇ ਜੇ ਸਾਡੇ ਬਾਰੇ ਕੁਛ?
ਕੋਈ ਸਮਝ ਹੀ ਨਹੀਂ ਸਕਦਾ ਤੇ
ਤੁਸੀਂ ਸਾਡੀਆਂ ਫੀਲਿੰਗ ਨਹੀਂ ਸਮਝ ਸਕਦੇ। ਹੁਣ ਮੈਂ ਆਲੂ ਧਰ ਆਉਣੀ ਆ ਤੇ ਸਿੰਮਾ ਵਿਚਾਰਾ ਕਹਿੰਦਾ ਸੀ ਮੈਂ ਫਰੈਂਚ ਫਰਾਈਜ਼ ਖਾਣੇ ਆ, ਫਿਰ ਉਹਦੇ ਚਾਚੇ ਨੂੰ ਕਹੀਏ ਕਿ ਬਣਾ ਦੇ, ਫਿਰ ਹੁਣ ਫਰੈਂਚ ਫਰਾਈਜ਼ ਬਣਾ ਦੇ।
ਹਾਂ।
ਬਣਾਊਗਾ ਉਹਦਾ ਚਾਚਾ।
ਮਾਤਾ, ਸਵੇਰੇ ਕੀ ਬਣਾਉਣਾ ਵਾ?
ਸਵੇਰੇ ਪੁੱਤ ਆਪਾਂ, ਤੂੰ ਦੱਸ ਕੀ ਬਣਾਈਏ?
ਮੇਰਾ ਇਰਾਦਾ ਕੋਈ ਵਧੀਆ ਬਣਾ ਲਓ ਚੀਜ਼ ਜਿਹੜੀ ਵਧੀਆ ਖਾਣ ਵਾਲੀ ਹੋਵੇ, ਜਿਹੜੀ ਮੈਂ ਖਾ ਸਕਾਂ।
ਹਾਂ, ਨਹੀਂ, ਆ ਕੀ ਆ, ਗੋਭੀ ਨੀ ਤੂੰ ਖਾਂਦਾ?
ਨਹੀਂ ਤੇ ਆ ਜੋ ਬਣਾਉਂਦੇ ਖਾਣ ਵਾਲਾ ਨਹੀਂ ਆ।
ਨਹੀਂ, ਮੈਂ ਆਲੂ ਆਲੂਆਂ ਦੀ ਰੋਟੀ ਖਾਣੀ ਹੈ।
ਆਲੂ ਵਾਲੀ ਰੋਟੀ ਖਾਣੀ ਹੈ?
ਅੱਛਾ, ਚੱਲ ਕੋਈ ਨਹੀਂ, ਆਲੂ ਵਾਲੀ ਖਾ ਲੈ।
ਹਾਂਜੀ। ਨਹੀਂ, ਸਵੇਰੇ ਦੱਸੋ ਨਾ ਫਿਰ ਕੀ ਬਣਾਉਣਾ ਵਧੀਆ ਜਿਹੀ ਚੀਜ਼।
ਅੱਛਾ, ਡੈਡੀ ਤੇਰੇ ਦੀ ਡੈਡੀ ਤੇਰੇ ਦੀ ਵੀ ਆਲੂ ਵਾਲੀ ਰੋਟੀ ਬਣਨੀ ਹੁਣ ਤੇ ਤੈਨੂੰ ਵੀ ਚੱਲ ਆਲੂ ਵਾਲੀ ਲਾ ਦਿੰਨੇ ਫਿਰ।
ਹਾਂ, ਆਲੂ ਵਾਲੀ ਖਾਵਾਂਗੇ। ਇਹ ਕੱਲ੍ਹ ਤੇ ਤੁਸੀਂ ਧਰ ਲਿਆ ਇੱਕ ਕੱਦੂ, ਉਹਦੇ ਅਸੀਂ ਖਾਣੇ ਨਹੀਂ ਸੀ, ਨਾ ਉਹ ਸਵਾਦ ਹੁੰਦੇ ਆ।
ਹੂੰ ਹੂੰ। ਨਹੀਂ,
ਖਾ ਕੇ ਵੇਖ ਆ, ਸਾਡੇ ਜਿਹੜੇ ਸਾਨੂੰ ਵੇਖਦੇ ਉਹਨਾਂ ਨੂੰ ਪੁੱਛ ਕਿੰਨੇ ਸਵਾਦ ਬਣਾਏ ਸੀ।
ਅਸੀਂ ਤੇਰੇ ਏਡੇ ਸਵਾਦ ਕੱਦੂ ਬਣਾਏ ਸੀ।
ਅਹ ਰਾਇਤਾ ਖਾ ਕੇ ਵੇਖਦਾ ਕਿਤੇ,
ਅਸੀਂ ਤੇ ਖਾਧੇ ਆ,
ਹਾਂ,
ਖਾ ਕੇ ਵੇਖਿਆ ਨਹੀਂ।
ਉਹ ਤੇ ਮੈਂ ਖਾਣਾ ਹੀ ਨਹੀਂ ਇਹਦੇ।
ਗਾਈਜ਼ ਵੀਰੇ ਨੂੰ ਪੁੱਛ,
ਗਾਇਜ਼ ਵੀਰੇ ਨੂੰ ਪੁੱਛ ਕਿੰਨੇ ਸਵਾਦ ਬਣੇ ਆ।
ਗਾਈਜ਼ ਵੀਰੇ ਨੂੰ ਪੁੱਛ ਕਿੰਨੇ ਸਵਾਦ ਕੱਦੂ ਬਣੇ ਸੀ ਇਹ।
ਤੇ ਨਾਲੇ ਹੁਣ ਸਵੇਰੇ ਅਸੀਂ ਡਿਸਾਈਡ ਇਹ ਕੀਤਾ ਵਾ ਵੀ ਭਟੂਰੇ ਛੋਲੇ ਬਣਾਉਣੇ ਆ।
ਚਲੋ ਠੀਕ ਆ, ਉਹ
ਉਹ ਤੇ ਖਾ ਹੀ ਲੈਣੇ ਆ।
ਹਾਂ, ਉਹ ਤੇ- ਉਹ ਤਾਂ ਤੈਨੂੰ ਲੰਘ ਹੀ ਜਾਣੇ ਆ।
ਖਾਵਾ ਖਾ ਉਹ ਖਾਵਾਂਗੇ ਹੀ।
ਹਾਂ
ਆਹੋ, ਉਹ ਤਾਂ ਤੈਨੂੰ ਬੜੇ ਸੌਖੇ ਲੰਘਣੇ ਆ ਤੇ ਆਹ ਤੈਨੂੰ ਕੱਦੂ ਨਹੀਂ ਲੰਘਦੇ ਤੈਨੂੰ।
ਹਾਂ, ਇਹੀ ਤੇ ਸਾਰਿਆਂ ਦੀ ਬਿਮਾਰੀ ਆ, ਚੱਜ ਦੀ ਚੀਜ਼ ਨਹੀਂ ਲੰਘਦੀ ਵੀ।
ਨਾਲੇ ਹੁਣ ਇਮਲੀ ਵਾਲੀ ਚ- ਨਾਲੇ ਇਮਲੀ ਵਾਲੀ ਚਟਨੀ ਵੀ ਬਣਾ ਕੇ ਦੇਵਾਂਗੇ
ਆਹੋ।
ਆਹੋ।
ਸਵਾਦ ਜੀ।
ਤੇ ਉਹ ਤੇ ਫਿਰ ਖਾਵਾਂਗੇ, ਉਹ ਫਿਰ ਸਵਾਦ ਹੁੰਦੇ ਤੇ ਉਹ ਖਾਣ ਲਈ ਬਣਾਏ ਆ।
ਹੁਣ
ਨਾ, ਸਾਡਾ ਸਭ ਕੁਝ ਹੋ ਗਿਆ ਰੈਡੀ। ਆਹ ਹੀ ਪਿਆਜ਼ ਜਿਹੜਾ ਵਾ ਆਲੂਆਂ ਵਾਸਤੇ, ਰੋਟੀ ਵਾਸਤੇ ਰੱਖ ਲਿਆ ਵਾ। ਆਹ ਅਸੀਂ ਜਿਹੜੇ ਗੰਢੇ ਆ, ਤੜਕਾ ਹੋ ਗਿਆ।
ਇਹ ਤੜਕਾ ਹੋ ਗਿਆ ਵਾ ਗੋਭੀ ਦਾ ਰੈਡੀ।
ਆਹ ਅਸੀਂ ਆਪਣੀਆਂ ਮੱਝਾਂ ਨੂੰ ਪਾ ਦੇਣਾ ਸਾਰਾ ਸਮਾਨ, ਮੱਝਾਂ ਨੇ ਵੀ ਖਾ ਲੈਣਾ ਵਾ ਸਾਰਾ ਸਮਾਨ ਆ ਸਾਡਾ।
ਆ ਲਓ ਜੀ, ਅੱਜ ਮੈਂ ਵੀ ਲਸਣ ਛਿਲਤਾ, ਮੇਰੇ ਵੀ ਨਹੁੰ ਵੱਧ ਜਾਣੇ ਲਸਣ ਛਿਲ ਕੇ।
ਹਾਂ, ਇਹ
ਇਹ ਹੁਣ ਹੋਊਗਾ ਚੋਪਰ 'ਚ ਰੈਡੀ, ਤੇ ਚੋਪਰ 'ਚ ਰੈਡੀ ਕਰਕੇ ਲੱਗੂਗਾ ਤੜਕਾ।
ਤੇ ਆਲੂ ਮੈਂ ਬਾਲ ਆਵਾਂ ਫਿਰ, ਤੇ ਹੋਰ ਪਾਉਣੇ ਆਲੂ ਇਹਦੇ ਵਿੱਚ?
ਆਲੂ ਆ।
ਨਹੀਂ,
ਨਹੀਂ, ਬਸ ਵਾਧੂ ਆ, ਦੋ
ਵਾਧੂ ਆਲੂ।
ਇੰਨੇ ਹੀ
ਤੇ ਫੁਲਕੇ ਖਾਣੇ ਉਹਨਾਂ ਨੇ।
ਚਲੋ ਠੀਕ ਹੈ, ਮੈਂ ਆਲੂ ਬਾਲ ਦਿੰਨੀ ਆ ਤੇ ਫਿਰ ਗੋਭੀ ਨੂੰ ਤੜਕਾ ਲਾਓ ਹੁਣ।
ਹਾਂ ਹਾਂ।
ਬਸ ਹੁਣ ਗੋਭੀ ਹੋ ਜਾਣੀ ਆਪਣੀ ਰੈਡੀ, ਫਿਰ ਆਪਾਂ ਲਾਵਾਂਗੇ ਫੁਲਕੇ।
ਤੇ ਮੁੜ ਕੇ ਆਪਾਂ ਪਕਾਵਾਂਗੇ ਫੁਲਕੇ ਤੇ ਨਾਲ ਫਿਰ ਗੋਭੀ, ਨਾਲ ਦਹੀਂ, ਫਿਰ ਖਾਵਾਂਗੇ ਰੋਟੀ।
ਬਸ।
ਹਮ, ਚਲੋ।
ਉਹ ਤੇ ਹੁਣ ਆਪਾਂ ਪਾਤਾ ਤੇਲ, ਤੇ ਹੁਣ ਇਹਦੇ ਵਿੱਚ ਤੇਲ ਨੂੰ ਗਰਮ ਹੋਣ ਦਾਂਗੇ। ਤੇਲ ਗਰਮ ਹੋ ਜਾਊਗਾ ਤੇ ਫਿਰ ਪਾਵਾਂਗੇ ਜੀਰਾ।
ਅਸੀਂ ਭੱਠੀ ਤੇ ਧਰੀ ਹੈ ਕੜਾਈ।
ਇਹ ਤੇ ਦੱਸਤਾ ਪਹਿਲਾਂ ਹੀ। ਦੋ ਮਿੰਟ ਤੇਲ ਨੂੰ ਗਰਮ ਹੋ ਲੈਣ ਦੇ, ਤੇਲ ਗਰਮ ਹੋ ਜਾਂਦਾ ਤੇ ਫੇਰ ਆ ਪਾਵਾਂਗੇ।
ਅਦਰਕ ਲਸਣ ਦੀ ਪੇਸਟ ਆ, ਇਹਦੇ ਵਿੱਚ ਆਪਾਂ ਪਾ ਲਿਆ ਇੱਕ ਚਮਚ ਜੀਰਾ। ਹੁਣ ਤੇਲ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਆਪਾਂ ਹੁਣ ਇਹਨੂੰ ਐਡ ਕਰ ਦਾਂਗੇ। ਫਿਰ ਕੁਝ ਦੇਰ ਲਈ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ ਔਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਹੁਣ ਆ ਦੇਖੋ, ਇਹਦਾ ਕਲਰ ਗੋਲਡਨ ਬਰਾਊਨ ਹੋ ਚੁੱਕਾ ਆ। ਅਦਰਕ ਤੇ ਲਸਣ ਦਾ ਆਪਾਂ ਜਿਹੜਾ ਪੇਸਟ ਪਾਇਆ ਸੀਗਾ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼ ਔਰ ਪਿਆਜ਼ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਇਹਨੂੰ ਕਰਾਂਗੇ ਫਰਾਈ। ਆ ਦੇਖੋ, ਹੁਣ ਇਹਨਾਂ ਦਾ ਕਲਰ ਵੀ ਗੋਲਡਨ ਬਰਾਊਨ ਹੋ ਚੁੱਕਿਆ ਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਟਮਾਟਰ ਦੀ ਪੇਸਟ ਬਣਾਈ ਆ, ਉਹਨੂੰ ਐਡ ਕਰਾਂਗੇ ਔਰ ਇਹਨੂੰ ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਨਮਕ। ਆਪਣੀ ਸਬਜ਼ੀ ਦੇ ਅਕੋਰਡਿੰਗ, ਜਿੰਨੀ ਤੁਹਾਡੀ ਸਬਜ਼ੀ ਦੀ ਕੁਆਂਟੀਟੀ ਆ, ਉਹਦੇ ਹਿਸਾਬ ਨਾਲ ਤੁਸੀਂ ਨਮਕ ਮਿਰਚ ਪਾਣੀ ਆ। ਇਹਦੇ ਵਿੱਚ ਹੁਣ ਆਪਾਂ ਆਪਣੀ ਸਬਜ਼ੀ ਦੇ ਅਕੋਰਡਿੰਗ ਪਾਉਣ ਲੱਗੇ ਆ ਨਮਕ। ਇਹਦੇ ਵਿੱਚ ਅਸੀਂ ਡੇਢ ਚਮਚ ਆਪਣੀ ਸਬਜ਼ੀ ਦੇ ਵਿੱਚ ਐਡ ਕਰਨ ਲੱਗੇ ਆ ਨਮਕ ਦਾ। ਇਸ ਤੋਂ ਬਾਅਦ ਆਪਾਂ ਪਾਵਾਂਗੇ ਗਰਮ ਮਸਾਲਾ, ਜਿਹੜਾ ਪੀਸਾ ਹੋਇਆ ਘਰ ਦਾ ਹੈ। ਇਹ ਆਪਾਂ ਪਾਵਾਂਗੇ ਇੱਕ ਸਪੂਨ ਤੋਂ ਥੋੜਾ ਜਿਹਾ ਘੱਟ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇੱਕ ਚਮਚ ਹਲਦੀ ਦਾ। ਹਲਦੀ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਦੇਗੀ ਮਿਰਚ।
ਤੇ ਉਹ ਹੌਲੀ
ਦੇਗੀ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਲੈਣੀ, ਜਿੰਨੀ ਕਿ ਤੁਹਾਡੀ ਸਬਜ਼ੀ ਦੀ ਕੁਆਂਟੀਟੀ ਹੋਏਗੀ।
ਬਾਅਦ
ਸਾਡੀ ਜਿੰਨੀ ਕੁ ਹੈਗੀ ਆ, ਅਸੀਂ ਉਹਦੇ ਹਿਸਾਬ ਨਾਲ ਪਾਉਣ ਲੱਗੇ ਆ। ਇਹਦੇ ਵਿੱਚ ਅਸੀਂ ਹੁਣ ਪਾਉਣ ਲੱਗੇ ਆ ਕੜੀ ਪੱਤਾ। ਇਹ ਕੜੀ ਪੱਤਾ ਘਰ ਦਾ ਆ, ਇਹਨੂੰ ਅਸੀਂ ਸੁਕਾਇਆ ਹੋਇਆ ਹੈ ਔਰ ਇਹਨੂੰ ਅਸੀਂ ਹੁਣ ਮਸਾਲੇ ਦੇ ਵਿੱਚ ਐਡ ਕਰਾਂਗੇ। ਇਸ ਤਰ੍ਹਾਂ ਮਾੜਾ ਜਿਹਾ ਤੁਸੀਂ ਮਸਲ ਲੈਣਾ ਆ, ਜਿਸ ਤਰ੍ਹਾਂ ਕਸੂਰੀ ਮੇਥੀ ਪਾਈ ਦੀ ਹੈ ਸੁੱਕੀ ਵਾਲੀ, ਉਸ ਤਰ੍ਹਾਂ ਹੀ ਇਹ ਪਾਈਦਾ ਵਾ। ਤੇ ਆਪਾਂ ਜਿਹੜਾ ਮਸਾਲਾ ਤੜਕਾ ਆਪਣਾ ਉਹ ਨੀਚੇ ਨਾ ਲੱਗੇ, ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰ ਲੈਣਾ ਹੈ ਔਰ ਇਹਨੂੰ ਉਨੀ ਦੇਰ ਤੱਕ ਆਪਾਂ ਭੁੰਨਣਾ ਵਾ ਜਿੰਨੀ ਦੇਰ ਤੱਕ ਇਹ ਆਪਣਾ ਉਹ ਤੇਲ ਨਹੀਂ ਛੱਡ ਦਿੰਦਾ ਮਸਾਲਾ। ਗੋਭੀ ਔਰ ਆਲੂਆਂ ਨੂੰ ਅਸੀਂ ਕੱਟ ਕੇ ਧੋ ਲਿਆ ਸੀ, ਧੋ ਕੇ ਔਰ ਇਸ ਛਾਨਣੀ ਵਿੱਚ ਐਡ ਕਰ ਦਿੱਤਾ ਸੀ ਤਾਂ ਜੋ ਇਹਨਾਂ ਦਾ ਪਾਣੀ ਜਿਹੜਾ ਹੈ ਉਹ ਸਾਰਾ ਨੁੱਚੜ ਜਾਵੇ, ਕਿਉਂਕਿ ਕਿਸੇ ਟਾਈਮ ਜਿਹੜੀ ਗੋਭੀ ਆ ਉਹ ਪਾਣੀ ਛੱਡ ਦਿੰਦੀ ਆ ਜੇ ਉਹਦੇ ਵਿੱਚ ਪਾਣੀ ਰਹਿ ਜਾਵੇ। ਫਿਰ ਹੁਣ ਅਸੀਂ ਇਹਨੂੰ ਮਸਾਲੇ 'ਚ ਐਡ ਕਰਾਂਗੇ, ਤੜਕੇ 'ਚ, ਸੌਰੀ। ਇਹਨੂੰ ਅਸੀਂ ਸਾਰੀ ਗੋਭੀ ਨੂੰ ਤੜਕੇ 'ਚ ਐਡ ਕਰ ਦਵਾਂਗੇ ਔਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਔਰ ਇਹਨੂੰ ਆਪਾਂ ਹਲਕਾ ਜਿਹਾ ਉੱਪਰੋਂ ਢੱਕ ਦਵਾਂਗੇ ਤਾਂ ਜੋ ਇਹ ਹੀਟ ਦੇ ਨਾਲ ਇਹ ਪੱਕ ਜਾਵੇ ਗੋਭੀ ਆਪਣੀ ਜਿਹੜੀ ਚੰਗੀ ਤਰ੍ਹਾਂ।
ਹੁਣ ਆ ਦੇਖੋ, ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਮਸਾਲੇ 'ਚ ਤੜਕੇ 'ਚ ਮਿਕਸ ਕਰ ਲਿਆ ਆ ਔਰ ਇਹਨੂੰ ਹੁਣ ਆਪਾਂ ਥੋੜੀ ਦੇਰ ਲਈ ਕਵਰ ਕਰਕੇ ਤੇ ਛੱਡ ਦਾਂਗੇ, ਤੇ ਹੁਣ ਜਦੋਂ ਬਣਦੀ ਹੈ ਗੋਭੀ ਫਿਰ ਤੁਹਾਨੂੰ ਮਿਲਦੇ ਆ ਇਹਦੀ ਲੁੱਕ ਦੇ ਨਵੀਂ ਲੁੱਕ ਬਣੀ ਹੋਈ ਲੁੱਕ ਦੇ ਨਾਲ। ਚਲੋ ਜੀ, ਹੁਣ ਆਪਾਂ ਆਪਣੀ ਗੋਭੀ ਚੈੱਕ ਕਰਦੇ ਹਾਂ ਕਿ ਬਣ ਕੇ ਤਿਆਰ ਹੋ ਗਈ ਹੈ ਜਾਂ ਨਹੀਂ। ਆਲਮੋਸਟ ਆਪਣੀ ਗੋਭੀ ਜਿਹੜੀ ਆ ਉਹ ਪੱਕ ਕੇ ਤਿਆਰ ਹੋ ਚੁੱਕੀ ਹੈ ਔਰ ਆਪਾਂ ਹੁਣ ਗੈਸ ਨੂੰ ਕਰ ਦਾਂਗੇ ਥੋੜਾ ਜਿਹਾ ਸਿਮ ਤੇ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਵਧੀਆ ਕਲਰ ਆ ਚੁੱਕਾ ਹੈ ਆਪਣੀ ਗੋਭੀ ਦਾ ਔਰ ਦੇਖਣ ਨੂੰ ਤਾਂ ਬਹੁਤ ਟੇਸਟੀ ਲੱਗ ਰਹੀ ਹੈ। ਅਗਰ ਤੁਸੀਂ ਸਾਡੀ ਰੈਸਪੀ ਦੇਖਣਾ ਚਾਹੁੰਦੇ ਹੋ ਡੇਲੀ ਦੀ, ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਕਲਿੱਕ ਕਰੋ ਔਰ ਇਹਦੇ ਤੇ ਤੁਹਾਨੂੰ ਡੇਲੀ ਨਵੀਂ ਤੋਂ ਨਵੀਂ ਰੈਸਪੀ ਮੈਂ ਦੇਖਣ ਨੂੰ ਮਿਲਿਆ ਕਰੇਗੀ ਸਾਡੇ ਚੈਨਲ ਤੇ।
ਆ ਵੇਖੋ, ਸਾਡੀ ਸਬਜ਼ੀ ਬਣ ਚੁੱਕੀ ਆ। ਅੱਜ ਦੇ ਵਲੋਗ ਦੀ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ।